B J P ਦੇ ਰੇਖਾ ਗੁਪਤਾ ਅੱਜ ਦਿੱਲੀ ਦੇ ਨਵੇਂ ਸੀਐਮ ਵਜੋਂ ਚੁੱਕਣਗੇ ਸਹੁੰ। ਦੁਪਹਿਰ ਸਾਢੇ ਬਾਰਾਂ ਵਜੇ ਰਾਮਲੀਲਾ ਗਰਾਊਂਡ ਦੇ ਵਿੱਚ ਲੈਣਗੇ ਹਲਫ। ਪੀਐਮ ਮੋਦੀ ਸਮੇਤ ਕਈ ਸੂਬਿਆਂ ਦੇ ਮੁੱਖ ਮੰਤਰੀ ਹੋਣਗੇ ਸ਼ਾਮਲ। ਦਿੱਲੀ ਦੀ ਚੌਥੀ ਮਹਿਲਾ ਸੀਐਮ ਹੋਣਗੇ ਰੇਖਾ ਗੁਪਤਾ। ਬੀਜੇਪੀ ਵਿਧਾਇਕ ਦਲ ਦੀ ਲੀਡਰ ਚੁਣੇ ਜਾਣ ਤੋਂ ਬਾਅਦ ਐਲਜੀ ਵੀਕੇ ਸਕਸੈਨਾ ਨੂੰ ਮਿਲੇ ਰੇਖਾ ਗੁਪਤਾ। ਸਰਕਾਰ ਬਣਾਉਣ ਦਾ ਦਾਅਵਾ ਕੀਤਾ ਪੇਸ਼। ਪਹਿਲੀ ਵਾਰ ਵਿਧਾਇਕ ਬਣ ਕੇ ਬਣਨ ਜਾ ਰਹੇ ਨੇ ਸੀਐਮ। ਪੰਜਾਬ ਹਰਿਆਣਾ ਹਾਈ ਕੋਰਟ ਦਾ ਨਿੱਜੀ ਸਕੂਲਾਂ ਨੂੰ ਆਦੇਸ਼। ਕਮਜ਼ੋਰ ਵਰਗਾਂ ਦੇ ਲਈ ਪੱਚੀ ਫੀਸਦ ਸੀਟਾਂ ਰਾਖਵੀਆਂ ਕਰਨ ਦੇ ਅੰਤਰਿਮ ਹੁਕਮ ਕੀਤੇ ਜਾਰੀ। ਕਿਹਾ, ਪੰਜਾਬ ਸਰਕਾਰ ਹੁਕਮਾਂ ਨੂੰ ਕਰਵਾਏ ਲਾਗੂ। ਮੁੱਖ ਮੰਤਰੀ ਮਾਨ ਨੇ ਰਾਵੀ ਬਿਆਸ ਨਾਲ ਟ੍ਰਿਬਿਊਨਲ ਕੋਲ ਰੱਖਿਆ ਪੰਜਾਬ ਦਾ ਪੱਖ। ਕਿਹਾ, ਪੰਜਾਬ ਕੋਲ ਦੂਜੇ ਸੂਬਿਆਂ ਨੂੰ ਦੇਣ ਲਈ ਇੱਕ ਵੀ ਬੂੰਦ ਵਾਧੂ ਪਾਣੀ ਨਹੀਂ। ਮੋਗਾ ਦੇ ਪਿੰਡ ਕਪੂਰਾ 'ਚ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਚੱਲੀਆਂ ਗੋਲੀਆਂ। ਅਣਪਛਾਤੇ ਹਮਲਾਵਰਾਂ ਨੇ ਘਰ ਦੇ ਵਿੱਚ ਵੜ ਕੇ ਚਲਾਈਆਂ ਗੋਲੀਆਂ। ਪਿੰਡ ਦੇ ਹੀ ਇੱਕ ਸ਼ਖਸ ਦੀ ਗੋਲੀ ਲੱਗਣ ਨਾਲ ਮੌਤ। ਬਟਾਲਾ 'ਚ ਮੈਡੀਕਲ ਸਟੋਰ ਤੇ ਫਾਇਰਿੰਗ। ਬਾਈਕ ਸਵਾਰ ਦੋ ਬਦਮਾਸ਼ਾਂ ਨੇ ਚਲਾਈਆਂ ਗੋਲੀਆਂ। ਸੀਸੀਟੀਵੀ ਦੇ ਵਿੱਚ ਕੈਦ ਹੋਏ ਬਾਈਕ ਸਵਾਰ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਮੁੱਖ ਖਬਰਾਂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ। ਅਮਰੀਕਾ ਦੇ ਵਿੱਚ ਮੁੜ ਤੋਂ plane crash ਹੋਣ ਦੀ ਖਬਰ ਹੈ ਤੇ ਹੁਣ ਅਰੀਜ਼ੋਨਾ ਦੇ ਵਿੱਚ ਦੋ ਛੋਟੇ ਜਹਾਜ਼ਾਂ ਦੇ ਵਿਚਾਲੇ ਟੱਕਰ ਹੋਈ ਹੈ ਤੇ plane crash ਹਾਦਸੇ ਦੇ ਵਿੱਚ ਕਰੀਬ ਦੋ ਲੋਕਾਂ ਦੀ ਜਾਨ ਚਲੀ ਗਈ ਹੈ। ਤਾਂ ਟੈਕਸਨ ਦੇ ਇੱਕ ਏਅਰਪੋਰਟ ਦੇ ਬਾਹਰ ਇਹ ਪੂਰਾ ਹਾਦਸਾ ਵਾਪਰਿਆ ਅਮਰੀਕਾ ਦੇ ਵਿੱਚ ਦੋ ਹਜ਼ਾਰ। ਤਾਂ ਉਧਰ ਮੁੱਖ ਮੰਤਰੀ ਮਾਨ ਨੇ ਪਾਣੀ ਦਾ ਮੁੱਦਾ ਚੁੱਕਿਆ। ਰਾਵੀ ਬਿਆਸ ਜਲ ਟ੍ਰਿਬਿਊਨਲ ਦੇ ਕੋਲ ਇਹ ਪੰਜਾਬ ਦਾ ਪੱਖ ਰੱਖਿਆ ਗਿਆ ਹੈ ਤੇ ਪੰਜਾਬ ਦੇ ਕੋਲ ਦੂਜੇ ਸੂਬਿਆਂ ਨੂੰ ਦੇਣ ਦੇ ਲਈ ਇੱਕ ਵੀ ਵਾਧੂ ਬੂੰਦ ਪਾਣੀ ਦੀ ਨਹੀਂ ਹੈ। ਪਾਣੀ ਦੀ ਉਪਲਬਧਤਾ ਦਾ ਪੁਨਰ ਮੁਲਾਂਕਣ ਕਰਨ ਤੇ ਜ਼ੋਰ ਦਿੱਤਾ ਗਿਆ ਤੇ ਸੀਐਮ ਮਾਨ ਦੀ ਰਾਵੀ ਬਿਆਸ ਦੇ ਨਾਲ ਟ੍ਰਿਬਿਊਨਲ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਵਾਏ ਟ੍ਰਿਬਿਊਨਲ। ਤੇ ਸੀਐਮ ਦੇ ਵੱਲੋਂ ਇਹ ਬਿਆਨ ਇਸ ਮੌਕੇ ਸਾਹਮਣੇ ਆਉਂਦਾ ਹੈ ਤੇ ਚੇਅਰਮੈਨ ਜਸਟਿਸ ਵਿਨੀਤ ਸਰਨ ਦੀ ਅਗਵਾਈ ਕਰਨ ਵਾਲੀ ਟ੍ਰਿਬਿਊਨਲ ਮੈਂਬਰਾਂ ਜਸਟਿਸ ਪੀ ਨਵੀਨ ਰਾਓ ਅਤੇ ਜਸਟਿਸ ਸੁਮਨ ਸ਼ਾਮ ਅਤੇ ਰਜਿਸਟਰਾਰ ਰੀਟਾ ਚੋਪੜਾ ਦੇ ਨਾਲ ਮੀਟਿੰਗ ਦੇ ਦੌਰਾਨ ਮੁੱਖ ਮੰਤਰੀ ਦੇ ਵੱਲੋਂ ਇਹ ਮੁੱਦਾ ਦੁਹਰਾਇਆ ਗਿਆ ਹੈ, ਗੱਲ ਚੁੱਕੀ ਗਈ ਹੈ ਤੇ ਸੂਬੇ ਦੇ ਕੋਲ ਕਿਸੇ ਹੋਰ ਸੂਬੇ ਦੇ ਨਾਲ ਸਾਂਝਾ ਕਰਨ ਲਈ ਵਾਧੂ ਪਾਣੀ ਨਹੀਂ ਹੈ ਅਤੇ ਕਿਸੇ ਨਾਲ ਵੀ ਇੱਕ ਬੂੰਦ ਪਾਣੀ ਸਾਂਝਾ ਕਰਨ ਦਾ ਸਵਾਲ ਦੂਰ ਦੂਰ ਤੱਕ ਪੈਦਾ ਨਹੀਂ ਹੁੰਦਾ। ਉਹਨਾਂ ਕਿਹਾ ਹੈ ਕਿ ਪੰਜਾਬ ਦੇ ਕੋਲ ਕਿਸੇ ਹੋਰ ਰਾਜ ਦੇ ਨਾਲ ਸਾਂਝਾ ਕਰਨ ਦੇ ਲਈ ਵਾਧੂ ਪਾਣੀ ਨਹੀਂ ਹੈ ਅਤੇ ਅੰਤਰਰਾਸ਼ਟਰੀ ਨਿਯਮਾਂ ਦੇ ਅਨੁਸਾਰ ਪਾਣੀ ਦੀ ਉਪਲਬਧਤਾ ਦਾ ਮੁੜ ਤੋਂ ਮੁਲਾਂਕਣ ਕੀਤਾ ਜਾਣਾ ਚਾਹੀਦਾ ਹੈ। ਮੁੜ ਤੋਂ ਮੁਲਾਂਕਣ ਜੋ ਹੈ ਇੱਕ ਤਰੀਕੇ ਦੇ ਨਾਲ ਕਰਨ ਦੀ ਜ਼ਰੂਰਤ ਵੀ ਹੈ। ਤੇ ਭਗਵੰਤ ਮਾਨ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਰਾਵੀ ਜਲ ਪ੍ਰਣਾਲੀ ਨੂੰ ਵਾਚਣ ਦੇ ਲਈ ਸੂਬੇ ਦੇ ਦੌਰੇ ਤੇ ਆਏ ਟ੍ਰਿਬਿਊਨਲ ਅਪੀਲ ਕੀਤੀ ਗਈ ਸੀ ਕਿ ਉਹ ਸੂਬੇ ਦੇ ਲੋਕਾਂ ਨੂੰ ਇਨਸਾਫ ਦਿਵਾਏ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਾਣੀ ਦਾ ਮੁੱਦਾ ਹੁਣ ਚੁੱਕਿਆ ਗਿਆ।
ਤਾਂ ਉਧਰ ਪੰਜਾਬ ਦੇ ਨਿੱਜੀ ਸਕੂਲਾਂ ਦੇ ਵਿੱਚ ਕਮਜ਼ੋਰ ਵਰਗ ਦੇ ਲਈ ਰਾਖਵਾਂਕਰਨ ਕਰਨ ਦੀ ਗੱਲ ਆਖੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਹਨ। ਨਿੱਜੀ ਸਕੂਲਾਂ ਦੇ ਵਿੱਚ ਕਮਜ਼ੋਰ ਵਰਗ ਦੇ ਲਈ ਕਰੀਬ ਪੱਚੀ ਪ੍ਰਤੀਸ਼ਤ ਰਾਖਵਾਂਕਰਨ ਕੀਤਾ ਜਾਵੇਗਾ ਤੇ ਪੰਜਾਬ ਦੇ ਸਾਰੇ ਗੈਰ ਮਾਨਤਾ ਪ੍ਰਾਪਤ ਸਕੂਲਾਂ ਦੇ ਲਈ ਹੁਕਮਾਂ ਦੀ ਪਾਲਣਾ ਕਰਨ ਦੇ ਲਈ ਠੋਸ ਕਦਮ ਚੁੱਕਣ ਦੇ ਨਿਰਦੇਸ਼ ਹਨ। ਤਾਂ ਇਸ ਪੂਰੇ ਮਾਮਲੇ ਦੇ ਚਲਦਿਆਂ ਕਿਤੇ ਨਾ ਕਿਤੇ ਸਟੂਡੈਂਟਸ ਨੂੰ ਬਹੁਤ ਫਾਇਦਾ ਹੋਵੇਗਾ। ਪੰਜਾਬ ਦੇ ਨਿੱਜੀ ਸਕੂਲਾਂ ਦੇ ਵਿੱਚ ਕਮਜ਼ੋਰ ਵਰਗ ਦੇ ਲਈ ਰਾਖਵਾਂਕਰਨ ਦੀ ਜੋ ਹੈ ਹੁਣ ਮੁੱਦਾ ਚੁੱਕਿਆ ਗਿਆ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਠੋਸ ਕਦਮ ਚੁੱਕਣ ਦੀ ਅਪੀਲ ਕੀਤੀ ਗਈ ਹੈ, ਹੁਕਮ ਜਾਰੀ ਕੀਤੇ ਗਏ ਹਨ ਤੇ ਨਿੱਜੀ ਸਕੂਲਾਂ ਦੇ ਵਿੱਚ ਕਮਜ਼ੋਰ ਵਰਗ ਦੇ ਲਈ ਕਰੀਬ ਪੱਚੀ ਪ੍ਰਤੀਸ਼ਤ ਰਾਖਵਾਂਕਰਨ ਕਰਨ ਦੀ ਗੱਲ ਆਖੀ ਗਈ ਹੈ ਤੇ ਪੰਜਾਬ ਦੇ ਸਾਰੇ ਗੈਰ ਮਾਨਤਾ ਸਕੂਲਾਂ ਦੇ ਵਿੱਚ ਲਈ ਜੋ ਇਹ ਹੁਕਮ ਜਾਰੀ ਕੀਤੇ ਗਏ ਹਨ, ਹੁਕਮਾਂ ਦੀ ਪਾਲਣਾ ਲਈ ਵੀ ਠੋਸ ਕਦਮ ਚੁੱਕਣ ਦੇ ਨਿਰਦੇਸ਼ ਨੇ, ਗਾਈਡਲਾਈਨਸ ਇਸ ਮੌਕੇ ਦਿੱਤੀਆਂ ਗਈਆਂ ਨੇ। ਤੇ ਪੰਜਾਬ ਦੇ ਨਿੱਜੀ ਸਕੂਲਾਂ ਦੇ ਵਿੱਚ ਰਾਖਵਾਂਕਰਨ ਦੀ ਹੁਣ ਇਸ ਮੁੱਦੇ ਨੂੰ ਪੂਰਾ ਹੈ ਜ਼ੋਰ ਮਿਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਕਿਤੇ ਨਾ ਕਿਤੇ ਹਾਈ ਕੋਰਟ ਦੇ ਵੱਲੋਂ ਵੀ ਇੱਕ ਹੁਕਮ ਜਾਰੀ ਕੀਤੇ ਗਏ ਹਨ, ਜਿਸ ਦੇ ਚਲਦਿਆਂ ਪੰਜਾਬ ਦੇ ਗੈਰ ਮਾਨਤਾ ਪ੍ਰਾਪਤ ਸਕੂਲਾਂ ਦੇ ਲਈ ਇਹ ਹੁਕਮ ਹੁਣ ਦਿੱਤੇ ਗਏ ਹਨ ਤੇ ਹੁਕਮਾਂ ਦੀ ਪਾਲਣਾ ਕਰਨ ਦੇ ਲਈ ਵੀ ਸਪੈਸ਼ਲ ਗਾਈਡਲਾਈਨਸ ਇਸ ਮੌਕੇ ਦਿੱਤੀਆਂ ਗਈਆਂ ਨੇ। ਤਾਂ ਉਧਰ ਬਾਈ ਫਰਵਰੀ ਨੂੰ ਕਿਸਾਨਾਂ ਤੇ ਕੇਂਦਰ ਦੀ ਮੁੜ ਤੋਂ ਮੀਟਿੰਗ ਹੋਵੇਗੀ ਤੇ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ। ਸੈਕਟਰ ਛੱਬੀ ਦੇ ਵਿੱਚ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਇਹ ਸਾਰੀ ਮੀਟਿੰਗ ਕੀਤੀ ਜਾਵੇਗੀ ਤੇ ਮੀਟਿੰਗ ਦੇ ਵਿੱਚ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਵੀ ਮੌਜੂਦ ਰਹਿਣਗੇ। ਤਾਂ ਤਰੀਕ ਕਰੀਬ ਬਾਈ ਤਰੀਕ ਚੁਣੀ ਗਈ ਹੈ। ਆਉਣ ਵਾਲੇ ਦੋ ਦਿਨਾਂ ਦੇ ਵਿੱਚ ਇਹ ਮੀਟਿੰਗ ਕੀਤੀ ਜਾਵੇਗੀ ਤੇ ਇਸ ਪੂਰੀ ਮੀਟਿੰਗ ਦੇ ਵਿੱਚ ਗੱਲਬਾਤ ਮੁੜ ਤੋਂ ਕੀਤੀ ਜਾਵੇਗੀ ਤੇ ਚੰਡੀਗੜ੍ਹ ਦੇ ਵਿੱਚ ਹੀ ਇਸ ਮੀਟਿੰਗ ਨੂੰ ਕੀਤਾ ਜਾਵੇਗਾ। ਤੇ ਸੈਕਟਰ ਛੱਬੀ ਦੇ ਵਿੱਚ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਸ਼ਿਵਰਾਜ ਮੰਤਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਵੀ ਸ਼ਾਮਲ ਹੋਣਗੇ ਤੇ ਗੱਲਬਾਤ ਇਸ ਮੌਕੇ ਕਿਸਾਨਾਂ ਦੇ ਨਾਲ ਕੀਤੀ ਜਾਵੇਗੀ। ਤੇ ਬਾਈ ਫਰਵਰੀ ਦਾ ਦਿਨ ਚੁਣਿਆ ਗਿਆ ਹੈ ਤੇ ਇਸ ਜਗ੍ਹਾ ਦੀ ਜੇਕਰ ਗੱਲ ਕਰੀਏ ਤਾਂ ਸੈਕਟਰ ਛੱਬੀ ਦੇ ਵਿੱਚ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਗੱਲਬਾਤ ਦੇ ਲਈ ਜੋ ਹੈ ਚੁਣਿਆ ਗਿਆ ਹੈ, ਜਿੱਥੇ ਕਿ ਪੂਰੀ ਗੱਲਬਾਤ ਚਰਚਾ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕੀਤੀ ਜਾਵੇਗੀ ਤੇ ਚੰਡੀਗੜ੍ਹ ਦੇ ਵਿੱਚ ਹੀ ਮੀਟਿੰਗ ਹੋਵੇਗੀ, ਜਿਸ ਤੋਂ ਪਹਿਲਾਂ ਵੀ ਗੱਲਬਾਤ ਹੋਈ ਹੈ ਪਰ ਬੇਸਿੱਟਾ ਨਿਕਲਣ ਤੋਂ ਬਾਅਦ ਹੁਣ ਇੱਕ ਵਾਰ ਮੁੜ ਤੋਂ ਮੀਟਿੰਗ ਰੱਖੀ ਗਈ ਹੈ ਤੇ ਬਾਈ ਫਰਵਰੀ ਯਾਨੀ ਕਿ ਆਉਣ ਵਾਲੇ ਦੋ ਦਿਨ ਦੇ ਵਿੱਚ ਇਹ ਪੂਰੀ ਮੀਟਿੰਗ ਕੀਤੀ ਜਾਵੇਗੀ।
ये अभी पत्र मिला है हमें और उस पत्र में स्पष्ट किया गया है कि बाईस तारीख की जो मीटिंग देकर गए थे उस दिन तय हुई थी, वो मीटिंग चंडीगढ़ के अंदर छब्बीस सेक्टर में, वहीं पे ही महात्मा गांधी इंस्टीट्यूट के अंदर वहाँ वो बैठक होगी और केंद्र सरकार के साथ वो बैठक होगी। मैं फिर से ये क्लियर कर देता हूँ कि वो बैठक की जो जगह है वो चंडीगढ़ के छब्बीस सेक्टर में महात्मा गांधी इंस्टीट्यूट के अंदर वहीं पे शाम के छः बजे वो हमारी बैठक की हमें पत्र आ गया है।
ਤਾਂ ਉਧਰ ਮੰਤਰੀ ਰਵਨੀਤ ਬਿੱਟੂ ਨੇ ਚੰਡੀਗੜ੍ਹ ਡੀਜੀਪੀ ਨੂੰ ਇੱਕ ਸ਼ਿਕਾਇਤ ਦਿੱਤੀ ਹੈ ਤੇ ਚੰਡੀਗੜ੍ਹ ਪੁਲਿਸ ਦੇ ਖਿਲਾਫ ਇਹ ਸ਼ਿਕਾਇਤ ਉਹਨਾਂ ਦੇ ਵੱਲੋਂ ਜਾਰੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰੇ ਨਾਲ ਮਾੜਾ ਵਿਵਹਾਰ ਕੀਤਾ ਗਿਆ ਹੈ ਤੇ ਮੇਰੇ ਪ੍ਰਤੀ ਗਲਤ ਸ਼ਬਦਾਵਲੀ ਵਰਤੀ ਗਈ ਹੈ ਤੇ ਚੰਡੀਗੜ੍ਹ ਪੁਲਿਸ ਦਾ ਰਵੱਈਆ ਸ਼ਰਮਨਾਕ ਹੈ ਤੇ ਜ਼ਿੰਮੇਵਾਰ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸੀਐਮ ਭਗਵੰਤ ਮਾਨ ਦੀ ਰਹਾਇਸ਼ ਵੱਲ ਵਧ ਰਹੇ ਸਨ ਰਵਨੀਤ ਬਿੱਟੂ, ਜਿਸ ਦੇ ਮੌਕੇ ਇਹ ਪੂਰੀ ਤਸਵੀਰਾਂ ਉਸ ਮੌਕੇ ਦੀਆਂ ਸਾਹਮਣੇ ਆਈਆਂ ਨੇ ਤੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਜੋ ਹੈ ਇਸ ਤਰੀਕੇ ਦਾ ਵਰਤਾਵ ਕੀਤਾ ਗਿਆ ਹੈ ਤੇ ਇਸ ਮੌਕੇ ਬਿੱਟੂ ਦੇ ਵੱਲੋਂ ਵੀ ਇਲਜ਼ਾਮ ਲਗਾਏ ਗਏ ਨੇ ਕਿ ਕਿਤੇ ਨਾ ਕਿਤੇ ਮੇਰੇ ਨਾਲ ਗਲਤ ਵਿਵਹਾਰ ਕੀਤਾ ਗਿਆ ਹੈ ਤੇ ਮੇਰੇ ਪ੍ਰਤੀ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ ਤੇ ਚੰਡੀਗੜ੍ਹ ਪੁਲਿਸ ਦਾ ਰਵੱਈਆ ਸ਼ਰਮਨਾਕ ਹੈ। ਤੇ ਚੰਡੀਗੜ੍ਹ ਪੁਲਿਸ ਦੇ ਨਾਲ ਤਕਰਾਰ ਦੀਆਂ ਤਸਵੀਰਾਂ ਕੱਲ ਸਾਹਮਣੇ ਆਈਆਂ ਸਨ, ਜਿਸ ਤੋਂ ਬਾਅਦ ਹੁਣ ਇਹ ਪੂਰਾ ਬਿਆਨ ਸਾਹਮਣੇ ਆਉਂਦਾ ਹੈ ਕਿ ਉਹਨਾਂ ਦੇ ਨਾਲ ਜੋ ਵਿਵਹਾਰ ਕੀਤਾ ਗਿਆ ਕਿਤੇ ਨਾ ਕਿਤੇ ਗਲਤ ਸੀ ਤੇ ਆਪਣੇ ਆਪ ਦੇ ਵਿੱਚ ਉਹਨਾਂ ਦੇ ਨਾਲ ਜੋ ਸ਼ਬਦਾਵਲੀ ਉਹਨਾਂ ਦੇ ਵੱਲੋਂ ਵਰਤੀ ਗਈ ਸੀ ਉਹ ਵੀ ਆਪਣੇ ਆਪ 'ਚ ਗਲਤ ਸੀ ਤੇ ਚੰਡੀਗੜ੍ਹ ਪੁਲਿਸ ਦਾ ਰਵੱਈਆ ਬੇਹੱਦ ਸ਼ਰਮਨਾਕ ਇਸ ਮੌਕੇ ਰਿਹਾ। ਤਾਂ ਉਧਰ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸ਼੍ਰੋਮਣੀ ਕਮੇਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਅਕਾਲੀ ਅਤੇ ਪੰਥਕ ਰਾਜਨੀਤੀ ਦੇ ਵਿੱਚ ਸੰਕਟ ਹੋਰ ਡੂੰਘਾ ਹੋ ਗਿਆ। ਸਥਿਤੀ ਨੂੰ ਸੁਧਾਰਨ ਦੇ ਲਈ ਯਤਨ ਤੇਜ਼ ਹੋ ਗਏ ਨੇ ਤੇ ਅਕਾਲੀ ਆਗੂਆਂ ਨੇ ਧਾਮੀ ਦੇ ਨਾਲ ਮੁਲਾਕਾਤ ਕੀਤੀ।
ਐਸਜੀਪੀਸੀ ਦੇ ਸਾਬਕਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੁਸ਼ਿਆਰਪੁਰ ਸਥਿਤ ਉਹਨਾਂ ਦੀ ਰਿਹਾਇਸ਼ ਤੇ ਪਹੁੰਚੇ। ਕਰੀਬ ਡੇਢ ਘੰਟੇ ਤੱਕ ਚੱਲੀ ਮੁਲਾਕਾਤ ਦੇ ਬਾਅਦ ਪਾਰਟੀ ਲੀਡਰ ਦਲਜੀਤ ਸਿੰਘ ਚੀਮਾ ਨੇ ਦੱਸਿਆ ਕਿ ਪਾਰਟੀ ਨੇ ਧਾਮੀ ਨੂੰ ਮਨਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਅਤੇ ਪੂਰੀ ਪਾਰਟੀ ਉਹਨਾਂ ਦੇ ਨਾਲ ਖੜੀ ਹੈ।
ਅਸ਼ੋਰ ਵੀ ਅਸੀਂ ਕੀਤਾ ਕਿ ਸਾਰੀ ਪਾਰਟੀ ਜਿਹੜੀ ਹੈ ਤੁਹਾਡੇ ਨਾਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੈਂਬਰ ਸਾਹਿਬਾਨ ਸਾਰੇ ਤੁਹਾਡੇ ਨਾਲ ਹੈ। ਤੁਹਾਡੀ ਅਗਵਾਈ ਦੀ ਜਿਹੜੀ ਇਸੇ ਤਰ੍ਹਾਂ ਹੀ ਨਿਰੰਤਰ ਜਿਹੜੀ ਹੈ ਸਾਨੂੰ ਬੜੀ ਵੱਡੀ ਪੰਥ ਨੂੰ ਲੋੜ ਹੈ। ਇਸ ਕਰਕੇ ਤੁਹਾਨੂੰ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਜਿਹੜੀ ਹੈ ਉਹ ਨਹੀਂ ਲਾਉਣੀ ਚਾਹੀਦੀ। ਉਸ ਭਾਵਨਾ ਦੇ ਨਾਲ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ।
ਧਾਮੀ ਦੇ ਅਸਤੀਫੇ ਨੂੰ ਲੈ ਕੇ ਇੱਕੀ ਫਰਵਰੀ ਨੂੰ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ ਅਤੇ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਨੇ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਆਪਣੀ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ ਹੈ।
ਅੰਮ੍ਰਿਤਸਰ ਮੈਂ ਆਉਣਾ ਸੀਗਾ ਤੇ ਇਸ ਕਰਕੇ ਰਿਪੋਰਟ ਵੀ ਨਾਲ ਦਿੱਤੀ ਹੈ ਜੀ, ਸਬਮਿਟ ਕਰਾ ਦਿੱਤੀ ਹੈ।
ਰਿਪੋਰਟ ਜਮ੍ਹਾਂ ਕਰਾਈ ਜੀ ਅੱਜ।
ਅਗਲਾ ਆਦੇਸ਼ ਹੁਣ ਜੋ ਵੀ ਸਿੰਘ ਸਾਹਿਬ ਕਰਨਗੇ ਜੀ, ਕਰਾ ਦਿੱਤੀ ਜੀ, ਕਰਾ ਦਿੱਤੀ।
ਰਿਪੋਰਟ ਜਮ੍ਹਾਂ ਕਰਾਤੀ ਹੈ? ਜੇ ਲਗਾਤਾਰ ਟੀਮ ਦੇ ਮੈਂਬਰ ਅਸਤੀਫਾ ਦੇਈ ਜਾ ਰਹੇ ਆ, ਕਿਵੇਂ ਦੇਖਦੇ ਆ ਇਸ ਮੁੱਦੇ ਨੂੰ?
ਬਹੁਤ ਧੰਨਵਾਦ, ਬਹੁਤ।
ਨਹੀਂ, ਸੁਖਾਵੇਂ ਢੰਗ ਨਾਲ ਮੀਟਿੰਗ ਹੋਈ ਸੀ ਕੱਲ।
ਮੈਨੂੰ ਨਹੀਂ ਪਤਾ ਜੀ, ਇਹ ਤਾਂ ਉਹਨਾਂ ਦਾ ਨਿੱਜੀ ਫੈਸਲਾ ਹੈ। ਬਹੁਤ ਅੱਛੀ ਮੀਟਿੰਗ।
ਸੱਤ ਮੈਂਬਰੀ ਕਮੇਟੀ ਦੇ ਦੋ ਮੈਂਬਰ ਪਹਿਲਾਂ ਹੀ ਕਮੇਟੀ ਤੋਂ ਕਿਨਾਰਾ ਕਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਦਾ ਨਾਮ ਸ਼ਾਮਲ ਹੈ। ਇਸ ਦੇ ਬਾਅਦ ਪੰਜ ਮੈਂਬਰਾਂ ਨੇ ਮੰਗਲਵਾਰ ਨੂੰ ਪਟਿਆਲਾ ਦੇ ਵਿੱਚ ਬੈਠਕ ਕੀਤੀ ਸੀ। ਇੱਕ ਪਾਸੇ ਪੰਜ ਮੈਂਬਰੀ ਕਮੇਟੀ ਨੇ ਆਪਣੀ ਰਿਪੋਰਟ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪ ਦਿੱਤੀ ਹੈ ਤੇ ਦੂਜੇ ਪਾਸੇ ਧਾਮੀ ਦੇ ਅਸਤੀਫੇ ਨੇ ਪੰਥਕ ਸੰਕਟ ਨੂੰ ਹੋਰ ਡੂੰਘਾ ਕਰ ਦਿੱਤਾ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੇ ਨਾਲ ਅੰਮ੍ਰਿਤਸਰ ਤੋਂ ਰਜੀਵ ਸ਼ਰਮਾ, ਨਿਊਜ਼ ਅਠਾਰਾਂ।
ਹੁਣ ਇਕਬਾਲ ਸਿੰਘ ਝੁੰਦਾ ਤੇ ਵੀ ਸਵਾਲ। ਐਸਜੀਪੀਸੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਨੇ ਤਿੱਖਾ ਨਿਸ਼ਾਨਾ ਇਸ ਮੌਕੇ ਸਾਧਿਆ ਤੇ ਨਿਊਜ਼ ਅਠਾਰਾਂ ਦੇ ਪੋਡਕਾਸਟ ਦੇ ਵਿੱਚ ਝੱਬਰ ਨੇ ਸਵਾਲ ਚੁੱਕੇ ਨੇ ਤੇ ਇਕਬਾਲ ਝੁੰਦਾ ਆਪਣੇ ਪੱਖ ਰੱਖਣ, ਝੁੰਦਾ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਾ ਪੱਖ ਰੱਖਣ ਤੇ ਪੰਜ ਮੈਂਬਰੀ ਕਮੇਟੀ ਨੂੰ ਕਾਹਦੀ ਕਾਹਲ ਹੈ ਤੇ ਜਦੋਂ ਦੋ ਸੀਨੀਅਰ ਮੈਂਬਰ ਛੱਡ ਗਏ ਤਾਂ ਕਾਹਦੀ ਕਾਹਲ? ਤਾਂ ਕਮੇਟੀ ਨੂੰ ਦਿੱਲੀ ਤੋਂ ਆਰਡਰ ਆ ਰਹੇ ਨੇ ਤੇ ਝੱਬਰ ਦਾ ਇਸ ਮੌਕੇ ਬਿਆਨ ਆਉਂਦਾ ਹੈ ਕਿ ਇਹਨਾਂ ਦੀ ਬਿਆਨਬਾਜ਼ੀ ਤਾਂ ਦੇਖੋ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪੋਡਕਾਸਟ ਤੋਂ ਬਾਅਦ, ਪੋਡਕਾਸਟ ਦੇ ਦੌਰਾਨ ਇਹ ਗੱਲਾਂ ਕੀਤੀਆਂ ਗਈਆਂ ਨੇ ਤੇ ਹੁਣ ਇਕਬਾਲ ਸਿੰਘ ਝੁੰਦਾ ਤੇ ਵੀ ਸਵਾਲ ਚੁੱਕੇ ਜਾਂਦੇ ਨੇ ਤੇ ਨਿਊਜ਼ ਅਠਾਰਾਂ ਦੇ ਪੋਡਕਾਸਟ ਦੇ ਵਿੱਚ ਐਸਜੀਪੀਸੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਤੇ ਤਿੱਖੇ ਸਵਾਲ ਪੁੱਛਦਿਆਂ ਉਹਨਾਂ ਕਿਹਾ ਕਿ ਝੁੰਦਾ ਸਾਡੇ ਨਾਲ ਜਾਂ ਤਾਂ ਪੱਖ ਰੱਖਣ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਪੱਖ ਰੱਖਣ।
ਤੁਸੀਂ ਇਹ ਕਹਿ ਰਹੇ ਹੋ ਕਿ ਜੇ ਜੇ ਪੰਜ ਮੈਂਬਰ ਹੁਣ ਬਾਕੀ ਵੀ ਜਿਹੜੇ ਹੈਗੇ ਨੇ ਜਾਂ ਫਿਰ ਸੱਤ ਮੈਂਬਰ ਟੋਟਲ ਸੀ, ਤਾਂ ਲੋਕ ਇਹਨਾਂ ਦੇ ਉੱਤੇ ਭਰੋਸਾ ਹੀ ਨਾ ਕਰਦੇ ਕਿਉਂਕਿ ਇਹ ਗੁਰਸਿੱਖ ਨਹੀਂ ਨੇ।
ਇਹ ਹੋਰ ਬਿਲਕੁਲ ਕੱਲ ਕਾਹਲੀ ਵੇਖ ਨਹੀਂ ਲਈ। ਜਦੋਂ ਤੁਹਾਡੇ ਆਗੂ ਅਗਵਾਈ ਦੇ ਗਏ ਸੀਨੀਅਰ, ਜੋ ਸਿੰਘ ਸਾਹਿਬਾਨ ਨੇ ਮੁਖੀ ਲਾਏ, ਚੇਅਰਮੈਨ ਲਾਏ, ਉਹ ਅਸਤੀਫਾ ਦੇ ਗਏ। ਉਸ ਤੋਂ ਬਾਅਦ ਸੀਨੀਅਰ ਬਡੂੰਗਰ ਸਾਹਿਬ ਅਸਤੀਫਾ ਦੇ ਗਏ ਤੇ ਇਹਨਾਂ ਨੂੰ ਹਫੜਾ ਦਫੜੀ ਚ ਕਾਹਲੀ ਜੋ ਏਜੰਡਾ ਨੂੰ ਦਿੱਲੀਓਂ ਆਇਆ ਇਹਨਾਂ ਨੇ ਪੜਕ ਦੇ ਨੇ ਇਹ ਸਾਰੀ ਪੰਜ ਮੈਂਬਰੀ ਕਮੇਟੀ
ਕੌਣ ਕਰ ਰਿਹਾ ਹੈ? ਕੌਣ ਕਰ ਰਿਹਾ ਕਾਲ? ਨਹੀਂ, ਤੁਸੀਂ ਤਾਂ ਝੁੰਦਾ ਸਾਹਿਬ ਨੂੰ ਵੀ ਫਿਰ ਉੱਥੇ ਹੀ ਖੜਾ ਕਰ ਦਿੱਤਾ।
ਜਮਾ ਝੁੰ ਯਾਰ ਨਾਲ ਹੋਣ, ਪਰ ਜੋ ਉਹਨਾਂ ਦੀਆਂ ਗਤੀਵਿਧੀਆਂ ਕਾਰਵਾਈਆਂ ਅਸੀਂ ਵੇਖ ਰਹੇ ਹਾਂ, ਝੁੰਦਾ ਸਾਹਿਬ ਜੱਚ ਕੇ ਪੱਖ ਰੱਖਣ ਫਿਰ ਜੋ ਸਹੀ ਹੈ।
ਝੁੰਦਾ ਸਾਹਿਬ ਤੁਹਾਡੇ ਨਾਲ ਹੈ।
ਕਿਉਂ ਬੋਗਸ ਕਿਹਾ ਰਿਹਾ ਯਾਰ? ਵਰਕਰ ਦਸਾਂ ਨਹੁੰ ਦੀ ਕਿਰਤ ਦੇ ਵਿੱਚੋਂ ਦਸਵੰਧ ਕਰਕੇ ਟਾਈਮ ਛੱਡ ਕੇ ਆਪਦਾ, ਅੱਜ ਦੇ ਸਮੇਂ ਦਾ ਯੁੱਗ ਤੁਹਾਨੂੰ ਵੇਖੇ ਪਤਾ ਕਿੰਨਾ ਇੰਪੋਰਟੈਂਟ ਹੈ ਹਰ ਇੱਕ ਇਨਸਾਨ ਦੀ ਲਾਈਫ ਰੋਜ਼ ਦੀ ਰੋਜ਼, ਪਰ ਆਪਣਾ ਟਾਈਮ ਕੱਢ ਕੇ ਪੰਥ ਵਾਸਤੇ ਕੌਮ ਵਾਸਤੇ ਟਾਈਮ ਕੱਢਦੇ ਐ, ਦਸ ਦਸ ਰੁਪਏ ਵੀਹ ਵੀਹ ਰੁਪਏ ਆਪਦੀ ਜੇਬ ਚੋਂ ਦਿੰਦੇ ਐ। ਤੇ ਜਿਹੜੇ ਵਰਕਰ ਆਪਦੀ ਦਸਾਂ ਨਹੁੰ ਦੀ ਕਿਰਤ ਚੋਂ ਤੇਲ ਫੂਕ ਕੇ ਮੈਂਬਰਸ਼ਿਪ ਘੱਟ ਰਹੇ ਐ ਬੜੇ ਉਤਸ਼ਾਹ ਦੇ ਨਾਲ, ਇਹ ਉਹਨਾਂ ਨੂੰ ਡਿਮੋਰਲਾਈਜ਼ ਕਰਨ ਦੀਆਂ ਗੱਲਾਂ ਕਰ ਰਹੇ ਨੇ, ਸਿੰਘ ਸਾਹਿਬ ਸਹਾਇਤਾ ਕਰ ਰਹੇ ਐ।
Singh ਸਾਹਿਬਾਨ ਸਹਾਇਤਾ ਕਰ ਰਹੇ ਹੈ ਅਕਾਲ ਤਖਤ ਦੇ ਜਥੇਦਾਰ ਕਿ ਭਰਤੀ ਹੋ ਰਹੀ ਹੈ, ਵਧੀਆ ਗੱਲ ਹੈ। ਤੇ ਇਹ ਜਿਨ੍ਹਾਂ ਦੀ ਡਿਊਟੀ ਲਾਈ ਸੀ ਵੀ ਤੁਸੀਂ ਗੌਰ ਰੱਖੋ, ਨਿਗਰਾਨੀ ਕਰੋ, ਤੇ ਇਹਨਾਂ ਦੀ ਬਿਆਨਬਾਜ਼ੀ ਤੁਸੀਂ ਵੇਖੋ ਕੀ ਇਸ਼ਾਰੇ ਕਰਦੀ ਹੈ।
ਤਾਂ ਉਧਰ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਬਿਆਨ ਆਉਂਦਾ ਹੈ। ਪੰਜਾਬ ਦੇ ਵਿੱਚ ਸਿਆਸੀ ਸਪੇਸ ਖਾਲੀ ਹੈ ਤੇ ਸਿਆਸੀ ਸਪੇਸ ਨੂੰ ਭਰਨਾ ਬਹੁਤ ਜ਼ਰੂਰੀ ਹੈ। ਨੌਜਵਾਨਾਂ ਨੂੰ ਅਪੀਲ ਹੈ ਕਿ ਅਸੀਂ ਇਕੱਠੇ ਹੋਈਏ ਤੇ ਰਾਜਨੀਤਿਕ ਸ਼ਕਤੀ ਨੂੰ ਮਜ਼ਬੂਤ ਕੀਤਾ ਜਾਵੇ। ਤਾਂ ਡੀਐਸਜੀਐਮਸੀ ਦੇ ਪੰਥਕ ਸੰਮੇਲਨ ਦੇ ਵਿੱਚ ਪਹੁੰਚੇ ਸਨ ਗਿਆਨੀ ਹਰਪ੍ਰੀਤ ਸਿੰਘ, ਜਿਸ ਮੌਕੇ ਉਹਨਾਂ ਦੇ ਵੱਲੋਂ ਤਿੱਖੀ ਪੂਰੀ ਬਿਆਨਬਾਜ਼ੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸਪੇਸ, ਸਿਆਸੀ ਸਪੇਸ ਖਾਲੀ ਹੈ ਤੇ ਸਪੇਸ ਨੂੰ ਭਰਨਾ ਬਹੁਤ ਜ਼ਰੂਰੀ ਹੈ ਤੇ ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਇਕੱਠੇ ਹੋਣ ਤੇ ਰਾਜਨੀਤਿਕ ਸ਼ਕਤੀ ਨੂੰ ਮਜ਼ਬੂਤ ਕੀਤਾ ਜਾਵੇ। ਤਾਂ ਡੀਐਸਜੀਐਮਸੀ ਦੇ ਪੰਥਕ ਸੰਮੇਲਨ ਦੇ ਵਿੱਚ ਪਹੁੰਚ ਕੇ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ।
पहुंची थी।
ये बहुत बड़ी अहमियत रखता है हमारे लिए, क्योंकि सिख संस्थाएं जो हैं हमारी, उनकी मजबूती के लिए ऐसी कन्वेंशनें होने चाहिए।
हम्म अब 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 कौन लोग हैं जो महत्वाकांक्षी है और जिन्होंने ये तमाम, उनकी वजह से तमाम चीजें हुई?
जो पंथक परंपराओं को नहीं समझ पाते हैं, जिनके अंदर राजसी लालसाएं होती है, क्योंकि राजसी लालसाएं चलो होनी चाहिए, लेकिन कौम और पंथ से बड़ी नहीं होनी चाहिए।
एक चीज समझना चाहूंगा, हरजिंदर सिंह धामी ने इस्तीफा दे दिया, अब क्या हो सकता है, उनकी जगह कौन जिम्मेदारी संभाल पाएगा?
मुझे ये तो नहीं मालूम, पर सरदार हरजिंदर सिंह धामी का जो इस्तीफा है वो मेरे लिए बहुत दुखदायक।
एक सवाल सर, शुरुआत आपसे हुई थी, अब हरजिंदर सिंह धामी पर आ गई, अब आगे क्या होगा? और ये जो पॉलिटिकल ड्रामा या पंथक ड्रामा जो जो चीजें हो रही हैं कैसे सुलझेंगी और पंजाब को कब एक सही दिशा में, जिस जैसी बातें अब यहाँ पे हो रही थी उस दिशा की ओर लेके जाया जा सके?
हमारे लिए सबसे बड़ी चिंता ये है कि पंजाब में जो राजनीतिक स्पेस है वो खाली हो गया है और उसको भरना जो है वो बहुत ज़रूरी है। और मैं पंजाब के नौजवानों को यही अपील करूंगा कि हाँ, हम इकट्ठे होएं और अपनी राजनीतिक शक्ति जो है उसको मजबूत करें।
नया प्रधान कैसे चुना जा जाएगा और कौन?
नहीं, इसके बारे में मुझे कुछ मालूम नहीं है।
एक सवाल, आखिरी सवाल, आखिरी सवाल पूछूंगा। अकाली दल जिस तरीके से तमाम चीजें हुई, आ, उन, आ, सुखबीर बादल को आ, तनख्वाही घोषित किया गया, फिर उन पर गोली चली, फिर कमेटी बनी, मगर मुद्दा हल नहीं हो पाया सर अब तक।
यही बदकिस्मती है कि समझ नहीं पाए श्री अकाल तख्त साहब की प्रतिभा को।
सर धन्यवाद।
ਤਾਂ ਉਧਰ ਪੰਜਾਬ ਸਰਕਾਰ ਦਾ ਮਿਸ਼ਨ ਰੋਜ਼ਗਾਰ ਤੇਜ਼ ਹੋ ਚੁੱਕਿਆ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਚਾਰ ਸੌ ਸਤਾਨਵੇਂ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ। ਹਾਲਾਂਕਿ ਦੋ ਸੌ ਸੱਤਰ ਅਸਿਸਟੈਂਟ ਪ੍ਰੋਫੈਸਰਾਂ ਨੂੰ ਵੀ ਨਿਯੁਕਤੀ ਪੱਤਰ ਇਸ ਮੌਕੇ ਦਿੱਤੇ ਗਏ, ਜਦਕਿ ਛੱਤੀ ਐਸਡੀਓਜ਼ ਨੂੰ ਵੀ ਨੌਕਰੀ ਦਿੱਤੀ ਗਈ ਹੈ ਤੇ ਹੁਣ ਤੱਕ ਕਰੀਬ ਪੰਜਾਹ ਹਜ਼ਾਰ ਅੱਠ ਸੌ ਬਾਨਵੇਂ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ।
ਸੰਗੀਤਾ ਮਦਾਨ।
ਸੀਐਮ ਭਗਵੰਤ ਮਾਨ ਦਾ ਇਸ ਪੂਰੇ ਸਮਾਗਮ ਦੇ ਦੌਰਾਨ ਬਿਆਨ ਆਉਂਦਾ ਹੈ ਤੇ ਲਗਾਤਾਰ ਇਹ ਮੁਹਿੰਮ ਤੇਜ਼ ਕੀਤੀ ਜਾ ਰਹੀ ਹੈ।
ਕਾਰਨਰ ਤੇ ਹੀ ਖੜੇ ਹੋ ਜੀ, ਅਸੀਂ ਗਰੁੱਪ ਫੋਟੋ ਕਰਨੀ ਹੈ ਇਸ ਤੋਂ ਬਾਅਦ। ਸੰਗੀਤਾ ਮਦਾਨ,
ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਰੋਜ਼ਗਾਰ ਦੀਆਂ ਆਏ ਦਿਨ ਖਬਰਾਂ ਆਉਂਦੀਆਂ ਨੇ, ਜਿਸ ਦੇ ਚਲਦਿਆਂ ਇੱਕ ਵਾਰ ਮੁੜ ਤੋਂ ਹੁਣ ਕਰੀਬ ਚਾਰ ਸੌ ਸਤਾਨਵੇਂ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ, ਜਿਨ੍ਹਾਂ ਦੇ ਵਿੱਚੋਂ ਦੋ ਸੌ ਸੱਤਰ ਅਸਿਸਟੈਂਟ ਪ੍ਰੋਫੈਸਰਾਂ ਨੂੰ ਵੀ ਪੱਤਰ ਦਿੱਤੇ ਗਏ ਨੇ।
ਨੇਹਾ ਸੇਤੀਆ,
ਹਾਲਾਂਕਿ ਛੱਤੀ ਐਸਡੀਓਜ਼ ਨੂੰ ਵੀ ਨੌਕਰੀ ਦਿੱਤੀ ਗਈ ਹੈ ਤੇ ਕਰੀਬ ਪੰਜ ਹਜ਼ਾਰ ਅੱਠ ਸੌ ਬਾਨਵੇਂ ਨੌਕਰੀਆਂ ਹੁਣ ਤੱਕ ਦਿੱਤੀਆਂ ਜਾ ਚੁੱਕੀਆਂ ਨੇ।
ਅਮਰਜੀਤ ਕੌਰ,
ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ।
ਪੰਜਾਬ ਦੇ ਵਿੱਚ ਅੱਜ ਅ, ਸਰਕਾਰ ਨੇ ਨਵੀਆਂ ਨਿਯੁਕਤੀਆਂ ਦਿੱਤੀਆਂ ਨੇ, ਨਵੀਆਂ ਨੌਕਰੀਆਂ ਦਿੱਤੀਆਂ ਨੇ। ਤਾਂ ਇਹ ਜੋੜਾ ਦੋਨੋਂ ਪਤੀ ਪਤਨੀ ਵਿਦੇਸ਼ ਤੋਂ ਆਏ ਨੇ, ਕੈਨੇਡਾ ਤੋਂ ਆਏ ਨੇ। ਕਹਿੰਦੇ ਨੇ ਕਿ ਜਦੋਂ ਇੱਥੇ ਕੋਈ ਗੱਲਬਾਤ ਨਹੀਂ ਬਣੀ ਤਾਂ ਫਿਰ ਬਾਹਰ ਜਾ ਕੇ ਕੰਮ ਦੀ ਤਲਾਸ਼ ਕੀਤੀ, ਬਾਹਰ ਜਾ ਕੇ ਕੰਮ ਸ਼ੁਰੂ ਕੀਤਾ, ਪਰ ਹੁਣ ਵਾਪਸ ਪਰਤ ਰਹੇ ਨੇ। ਬਾਈ ਜੀ, ਅ, ਸਮਝਣਾ ਚਾਹੂੰਗਾ ਕਿ ਇੱਥੋਂ ਜਦੋਂ ਬਾਹਰ ਜਾਣ ਦਾ ਸਬੱਬ ਬਣਿਆ ਉਹ ਕਿਵੇਂ ਬਣਿਆ ਸੀ ਤੇ ਹੁਣ ਵਾਪਸੀ?
ਅ, ਸਰ, ਅਸਲ ਦੇ ਵਿੱਚ ਬਾਹਰ ਜਾਣਾ ਅ, ਕੋਈ ਉਸ ਤਰ੍ਹਾਂ ਡ੍ਰੀਮ ਨਹੀਂ ਸੀਗਾ ਜਿਸ ਤਰ੍ਹਾਂ ਦੇ ਡ੍ਰੀਮ ਸਾਡੇ ਪਲੱਸ ਵਨ, ਪਲੱਸ ਟੂ ਜਾਂ ਗ੍ਰੈਜੂਏਸ਼ਨ ਦੇ ਬੱਚੇ ਮਨ ਦੇ ਵਿੱਚ ਪਾਲੀ ਹੋਏ ਨੇ। ਬਾਹਰ ਜਾਣ ਦੇ ਕਾਰਨ ਵੀ ਸੀਗੇ ਥੋੜ੍ਹੇ ਜਿਹੇ ਵੱਖਰੇ ਸੀਗੇ। ਅਸੀਂ ਅ, ਪਿਛਲੇ ਲੰਮੇ ਸਮੇਂ ਤੋਂ ਯੂਨੀਵਰਸਿਟੀਆਂ ਨਾਲ ਜੁੜੇ ਹੋਏ ਹਾਂ, ਉੱਥੋਂ ਮਾਸਟਰਜ਼ ਕੀਤੀ ਹੈ, ਨੈਟ ਜੇ ਆਰ ਐਫ ਕੀਤੀ ਹੈ ਤੇ ਪੀ ਐਚ ਡੀ ਦੇ ਵਿੱਚ ਅਪੀਅਰ ਹੋਏ। ਤਾਂ ਸਾਡੀ ਅ, ਸਭ ਦਾ ਇੱਕ, ਸਾਡੇ ਦੋਵਾਂ ਦਾ ਖਾਸ ਕਰਕੇ ਇੱਕ ਡ੍ਰੀਮ ਜੌਬ ਸੀ ਵੀ ਅਸੀਂ ਅਸਿਸਟੈਂਟ ਪ੍ਰੋਫੈਸਰ ਸਰਕਾਰੀ ਕਾਲਜਾਂ ਜਾਂ ਯੂਨੀਵਰਸਿਟੀਆਂ ਦੇ ਵਿੱਚ ਭਰਤੀ ਹੋਣਾ। ਤੇ ਜਦੋਂ ਅਸੀਂ ਪੜ੍ਹ ਰਹੇ ਸੀ ਤਾਂ ਉਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਰਿਕਰੂਟਮੈਂਟ ਆਉਂਦੀ ਆ ਅਸਿਸਟੈਂਟ ਪ੍ਰੋਫੈਸਰ ਐਂਡ ਲਾਇਬ੍ਰੇਰੀਅਨਸ। ਅਸੀਂ ਦੋਵਾਂ ਨੇ ਪੇਪਰ ਦਿੱਤਾ ਤੇ ਕੁਆਲੀਫਾਈ ਕੀਤਾ। ਪਰ ਉਦੋਂ ਕੀ ਹੋਇਆ ਵੀ ਕੁਝ ਕੁ ਕਾਰਨਾਂ ਕਰਕੇ ਇਹ ਭਰਤੀ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਅਟਕ ਗਈ ਤੇ ਵੇਟ ਕਰਦੇ ਕਰਦੇ ਸਾਲ ਦੋ ਸਾਲ ਲੰਘ ਗਏ। ਇੰਨਾ ਲੰਮਾ ਸਮਾਂ ਵੇਟ ਕਰਦੇ ਹਾਂ, ਜਦੋਂ ਅਸੀਂ ਫਿਊਚਰ ਵੱਲ ਦੇਖਦੇ ਹਾਂ ਤਾਂ ਸ਼ਾਇਦ ਸਾਡੇ ਲਈ ਇਹ ਬਹੁਤ ਲੰਮਾ ਸਮਾਂ ਹੁੰਦਾ। ਤਾਂ ਫਿਰ ਅਸੀਂ ਉਦੋਂ ਡਿਸਾਈਡ ਕੀਤਾ ਵੀ ਕਿਉਂ ਨਾ ਬਾਹਰ ਚੱਲਿਆ ਜਾਵੇ। ਸਾਡੇ ਅ, ਮੇਰੇ ਕੁਝ ਰਿਲੇਟਿਵਸ, ਕੁਝ ਮੇਰੇ ਫਰੈਂਡ ਸਰਕਲ ਦੇ ਵਿੱਚੋਂ ਜਿਹੜੇ ਅ, ਸੀਗੇ, ਉਹ ਬਾਹਰ ਗਏ ਹੋਏ ਸੀ। ਉਹਨਾਂ ਨੇ ਮੈਨੂੰ ਇਨਵਾਈਟ ਵੀ ਕੀਤਾ ਤੇ ਅਸੀਂ ਇੱਕ ਵਾਰ ਬਾਹਰ ਗਏ। ਤੇ ਫਿਰ ਹੁਣ ਜਦੋਂ ਦੁਬਾਰਾ ਸਾਡੀ ਇਹ ਰਿਕਰੂਟਮੈਂਟ ਪੂਰੀ ਹੋਈ ਆ, ਸਾਨੂੰ ਵਾ- ਪੰਜਾਬ ਵਾਪਸੀ ਦਾ ਮੌਕਾ ਮਿਲਿਆ, ਤਾਂ ਅਸੀਂ ਦੇਸ਼ ਵਿਦੇਸ਼ ਛੱਡ ਕੇ ਦੁਬਾਰੇ ਪੰਜਾਬ ਆਏ ਹਾਂ ਤੇ ਆਪਣੀ ਇਸ ਜਿਹੜੀ ਰਿਕਰੂਟਮੈਂਟ ਸੀ, ਭਰਤੀ ਸੀ, ਇਹਨੂੰ ਜੁਆਇਨ ਕੀਤਾ।
ਹੁਣ ਡ੍ਰੀਮ ਜੌਬ ਸੀ ਜਿਹੜੀ ਉਹ ਅ, ਕਵਾਂ ਉਹ ਹੁਣ ਜੁਆਇਨ ਕਰ ਲਈ ਆ ਕੇ?
ਬਿਲਕੁਲ ਸਰ, ਬਿਲਕੁਲ ਡ੍ਰੀਮ।
ਤਾਂ ਅ, ਤੁਹਾਡੇ ਪਤਨੀ ਵੀ ਨਾਲ ਖੜੇ ਮੁਸਕਰਾ ਰਹੇ ਨੇ। ਅੱਛਾ, ਜਦੋਂ ਬਾਹਰ ਗਏ ਸੀ ਉਦੋਂ ਜ਼ਿਆਦਾ ਚਾਅ ਸੀ ਕਿ ਜਦੋਂ ਆ ਨੌਕਰੀ ਵਾਲਾ ਮੌਕਾ ਲੱਗਿਆ ਉਹਦਾ ਜ਼ਿਆਦਾ ਚਾਅ?
ਨਹੀਂ ਜੀ, ਅੱਜ ਜ਼ਿਆਦਾ ਚਾਅ ਏ, ਬਾਹਰ ਦਾ ਇੰਨਾ ਚਾਅ ਨਹੀਂ ਸੀ, ਕਿਉਂਕਿ ਅਸੀਂ ਅ, ਜੇ ਬਾਹਰ ਜਾਣਾ ਹੁੰਦਾ ਸੀ ਪਲੱਸ ਟੂ ਤੋਂ ਬਾਅਦ ਜਾਂਦੇ, ਗ੍ਰੈਜੂਏਸ਼ਨ ਤੋਂ। ਅਸੀਂ ਪੀ ਐਚ ਡੀਆਂ 'ਚ ਇਨਰੋਲ ਹੋ ਕੇ ਬਾਹਰ ਨਹੀਂ ਸੀ ਜਾਣਾ ਚਾਹੁੰਦੇ। ਤੇ ਅ, ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਆਪਣੀ ਡ੍ਰੀਮ ਜੌਬ, ਜੋ ਅਸੀਂ ਪ੍ਰੋਫੈਸਰ ਬਣਨ ਆਏ ਸੀ ਯੂਨੀਵਰਸਿਟੀਆਂ 'ਚ, ਅਸੀਂ ਦਸ ਦਸ ਸਾਲ ਉੱਥੇ ਪੜ੍ਹਾਈਆਂ ਕੀਤੀਆਂ, ਤੇ ਅੱਜ ਜਦੋਂ ਸਾਨੂੰ ਉਹ ਮੌਕਾ ਮਿਲਿਆ ਤਾਂ ਬਿਲਕੁਲ ਸਾਨੂੰ ਕੈਨੇਡਾ ਤੋਂ ਵਾਪਸ ਆਉਣਾ ਬਣਦਾ ਸੀ।
ਤਾਂ ਉਧਰ ਪੰਜਾਬ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਆਸਥਾ ਦੀ ਡੁਬਕੀ ਲਗਾਈ। ਆਮ ਆਦਮੀ ਪਾਰਟੀ ਪ੍ਰਧਾਨ ਅਮਨ ਅਰੋੜਾ ਨੇ ਮਹਾਕੁੰਭ ਦੇ ਵਿੱਚ ਡੁਬਕੀ ਲਗਾਈ। ਹਾਲਾਂਕਿ ਮੀਤ ਹੇਅਰ ਨੇ ਵੀ ਇਸ ਮੌਕੇ ਮੌਜੂਦ ਰਹੇ ਤੇ ਪਵਿੱਤਰ ਇਸ਼ਨਾਨ ਕੀਤਾ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੇ ਵੀ ਆਸਥਾ ਦੀ ਡੁਬਕੀ ਲਗਾਈ ਤੇ ਇਸ ਮੌਕੇ ਦੀਆਂ ਤਸਵੀਰਾਂ ਵੀ ਤੁਸੀਂ ਆਪਣੀ ਟੈਲੀਵਿਜ਼ਨ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਮਹਾਕੁੰਭ ਦੀਆਂ ਤਸਵੀਰਾਂ ਨੇ।
ਪਹੁੰਚੇ ਸਨ, ਮਹਾਕੁੰਭ ਪ੍ਰਯਾਗਰਾਜ ਦੇ ਵਿੱਚ ਪਹੁੰਚੇ ਸਨ। ਆਮ ਆਦਮੀ ਪਾਰਟੀ ਦੇ ਮੁਖੀ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਬੁੱਧਵਾਰ ਨੂੰ ਪ੍ਰਯਾਗਰਾਜ ਦੇ ਵਿੱਚ ਹੋ ਰਹੇ ਮਹਾਕੁੰਭ ਦੀਆਂ ਤਸਵੀਰਾਂ ਵੀ ਇਸ ਮੌਕੇ ਟਵਿੱਟਰ ਤੇ ਸਾਂਝੀਆਂ ਕੀਤੀਆਂ ਨੇ, ਜਿਸ ਤੋਂ ਬਾਅਦ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਮੌਜੂਦ ਨੇ ਤੇ ਮੀਤ ਹੇਅਰ ਵੀ ਮੌਜੂਦ ਨੇ। ਹਾਲਾਂਕਿ ਅਮਨ ਅਰੋੜਾ ਦੀ ਫੈਮਿਲੀ ਵੀ ਇਸ ਮੌਕੇ ਮੌਜੂਦ ਰਹੀ ਤੇ ਤਸਵੀਰਾਂ ਵੀ ਉਹਨਾਂ ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ। ਹਰ ਹਰ ਗੰਗੇ ਦੇ ਨਾਲ ਟਵੀਟ ਇਸ ਮੌਕੇ ਕੀਤਾ ਗਿਆ।